ਪੰਜਾਬ ਪੁਲਿਸ ਦੇ ਕਾਂਸਟੇਬਲ ਲਵਪ੍ਰੀਤ ਸਿੰਘ ਸਰਵਿਸ ਸਿਲੈਕਸ਼ਨ ਕਮਿਸ਼ਨ ਦੀ ਇੰਟਰਵਿਊ ਕਲੀਅਰ ਕਰਨ ਉਪਰੰਤ ਬਣੇ ਆਰਮੀ ਦੇ ਲੈਫਟੀਨੈਂਟ। ਪੰਜਾਬ ਪੁਲਿਸ ਦੇ ਕਾਂਸਟੇਬਲ ਨੌਜਵਾਨ ਲਵਪ੍ਰੀਤ ਸਿੰਘ ਨੇ ਸਰਵਿਸ ਸਿਲੈਕਸ਼ਨ ਕਮਿਸ਼ਨ ਦੀ ਇੰਟਰਵਿਊ ਨੂੰ ਕਲੀਅਰ ਕਰਨ ਉਪਰੰਤ ਲਵਪ੍ਰੀਤ ਸਿੰਘ ਨੂੰ ਲੈਫਟੀਨੈਂਟ ਬਣਨ ਤੇ ਗੌਰਵ ਯਾਦਵ, ਡੀਜੀਪੀ ਪੰਜਾਬ ਨੇ ਵਧਾਈ ਦਿੱਤੀ। ਉਹਨਾਂ ਕਿਹਾ ਕਿ ਇਹ ਪੰਜਾਬ ਪੁਲਿਸ ਲਈ ਖੁਸ਼ੀ ਦਾ ਮੌਕਾ ਹੈ। ਲਵਪ੍ਰੀਤ ਜੰਡਿਆਲਾ ਗੁਰੂ ਦੇ ਨੇੜੇ ਨੰਗਲ ਦਿਆਲ ਸਿੰਘ ਵਾਲਾ ਦੇ ਵਸਨੀਕ ਹਨ। ਉਹਨਾਂ ਦੇ ਪਿਤਾ ਜੋਗਿੰਦਰ ਸਿੰਘ ਫੌਜ ਵਿੱਚ ਹਨ। ਲਵਪ੍ਰੀਤ ਸਿੰਘ ਰੋਡ ਸੇਫਟੀ ਫੋਰਸ ਵੀ ਭਰਤੀ ਹੋਏ ਸਨ। ਉਸ ਤੋਂ ਬਾਅਦ 2022 ਵਿੱਚ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਭਰਤੀ ਹੋਏ। ਉਸ ਤੋਂ ਬਾਅਦ ਟ੍ਰੇਨਿੰਗ ਲਈ ਕਪੂਰਥਲਾ ਚਲੇ ਗਏ। ਉੱਥੇ ਕੜੀ ਮਿਹਨਤ ਕਰਕੇ ਉਹਨਾਂ ਨੇ ਅੱਜ ਇਹ ਕਾਮਯਾਬੀ ਪ੍ਰਾਪਤ ਕੀਤੀ। ਜਦੋਂ ਲਵਪ੍ਰੀਤ ਸਿੰਘ ਜੀ ਦੇ ਪਿਤਾ ਜੋਗਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਬੇਟੇ ਦੀ ਕਾਮਯਾਬੀ ਤੇ ਬਹੁਤ ਖੁਸ਼ ਹਨ। ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਸਵੇਰੇ ਗੁਰੂ ਘਰ ਜਾ ਰਹੇ ਹਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਅੱਜ ਕੱਲ੍ਹ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ੍ਹ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ੍ਹ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ੍ਹ ਬਾਬਲ ਦੇ ਸਭ ਨੂੰ। ਭਰਿਆ ਨੀ ਵੇੜਾ ਸਗਨਾਂ, ਭਰਿਆ ਨੀ ਵੇੜਾ ਸਗਨਾਂ, ਭਰਿਆ ਨੀ ਵੇੜਾ ਸਗਨਾਂ।
ਲਾ ਕੇ ਗਲੀਆਂ ਦਿਲ ਹੌਲੇ ਕਰਦੇ, FB status ਮੈਂ ਸਿੰਗਲ ਦੇ ਭਰਦੇ। ਓ ਰਾਤ ਲਾ ਕੇ ਕਲੀਆਂ ਦਿਲ ਹੌਲੇ ਕਰਦੇ, FB status ਮੈਂ ਸਿੰਗਲ ਦੇ ਭਰਦੇ।
ਮੇਰਾ ਬੇਟਾ ਹੈ ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਰ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਤੇ ਸ਼ੁਰੂ ਤੋਂ ਇਹਦਾ ਕੀ ਸੁਪਨਾ ਸੀਗਾ?
ਸ਼ੁਰੂ ਤੋਂ ਇਹਦਾ ਸੁਪਨਾ ਇਹੀ ਸੀਗਾ ਕਿ ਮੈਂ ਆਰਮੀ ਦੇ ਵਿੱਚ ਆਫੀਸਰ ਬਣਾਂ। ਹਾਂਜੀ।
ਤੇ ਅੱਜ ਫਿਰ ਭੰਗੜੇ ਵੀ ਪਾਏ?
ਹਾਂਜੀ, ਅੱਜ ਭੰਗੜੇ ਬਹੁਤ ਪਾਏ।
ਤੇ ਖੁਸ਼ ਜੇ?
ਹਾਂਜੀ, ਖੁਸ਼ ਹਾਂ।
ਤੇ ਜਿਹੜੇ ਅੱਜ ਕੱਲ੍ਹ ਦੂਸਰੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ?
ਉਹਨਾਂ ਨੂੰ ਵੀ ਮੈਂ ਇਹੀ ਕਹਿ ਰਹੀ ਹਾਂ ਕਿ ਨਸ਼ਿਆਂ ਨੂੰ ਪਰੇ ਛੱਡ ਕੇ ਔਰ ਪੜ੍ਹਾਈ ਵਧੀਆ ਕਰਕੇ ਇਸ ਤਰ੍ਹਾਂ ਹੀ ਆਫੀਸਰ ਬਣੋ। ਬਾਹਰ ਜਾਣਾ ਜਿਹੜਾ ਉਹਨੂੰ ਬੰਦ ਕਰੋ ਔਰ ਇੱਥੇ ਹੀ ਹੈਗਾ ਸਾਰਾ ਕੁਝ। ਪੜ੍ਹਾਈ ਕਰੋਗੇ ਤੇ ਇੱਥੇ ਹੀ ਮਿਲ ਜਾਣਾ।
ਜੀ, ਮੇਰਾ ਇਹ ਬੇਟਾ ਲਵਪ੍ਰੀਤ ਸਿੰਘ ਹੈ।
ਕਿੰਨੀ ਕੁ ਖੁਸ਼ੀ ਹੈ ਜੀ?
ਬੜੀ ਜੀ ਬੜੀ ਪ੍ਰਮਾਤਮਾ ਨੇ ਖੁਸ਼ੀ ਬਖਸ਼ੀ ਅੱਜ, ਬਹੁਤ ਮਹਾਰਾਜ ਦੀ ਕਿਰਪਾ ਹੋਈ ਹੈ ਜੀ। ਔਰ ਇਸ ਪਿੰਡ ਦਾ ਔਰ ਇਸ ਇਲਾਕੇ ਦਾ ਹੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਮਤਲਬ ਪੂਰਾ ਸਾਥ ਦਿੱਤਾ ਜੀ, ਔਰ ਅਗਾਂਹ ਵੀ ਮਤਲਬ ਅਸੀਂ ਇਹਨਾਂ ਦਾ ਸਾਥ ਮੰਗਦੇ ਹਾਂ, ਪਰਮਾਤਮਾ ਦਾ ਸਾਥ ਮੰਗਦੇ ਹਾਂ।
ਤੇ ਕਿੰਨੀ ਕੁ ਮਿਹਨਤ ਕਰਦਾ ਰਿਹਾ ਲੜਕਾ?
ਇਹ ਬੱਚਾ ਬਹੁਤ ਹੁਸ਼ਿਆਰ ਸੀਗਾ ਵੈਸੇ ਸ਼ੁਰੂ ਤੋਂ, ਔਰ ਮਿਹਨਤ ਦੇ ਤੇ ਇਹਦੀ ਮਤਲਬ ਅਸੀਂ ਵੀ ਪਰੇਸ਼ਾਨ ਹੁੰਦੇ ਸੀ ਕਿਸੇ ਵੇਲੇ ਵੀ ਹਾਂ ਰਾਤ ਨੂੰ 2-2:30 ਵੱਜ ਜਾਣੇ ਇਹਨੂੰ ਪੜ੍ਹਦੇ ਪੜ੍ਹਦੇ ਨੂੰ, ਫਿਰ ਇਹਨੂੰ ਕਹਿਣਾ ਵੀ ਹਾਂ, ਇਹ ਇਹਨੂੰ ਬੜਾ ਗਾਈਡ ਮੈਂ ਕਰਦਾ ਰਿਹਾ ਵੀ ਇੰਨਾ ਚਿਰ ਜ਼ਿਆਦਾ ਆਪਣੇ ਆਪ ਨੂੰ ਨਾ ਸਟ੍ਰੈਸ ਦੇ ਵਿੱਚ ਰੱਖਿਆ ਕਰ, ਜਦੋਂ ਪੜ੍ਹਾਈ ਦਾ ਮਤਲਬ ਇਹਦਾ ਚੱਲ ਰਿਹਾ ਸੀਗਾ ਸੈਸ਼ਨ।
ਅੱਜ ਵੀ ਖੁਸ਼ ਹੈ ਪੂਰਾ?
ਹਾਂਜੀ, ਬੜੀ ਪਰਮਾਤਮਾ ਨੇ ਖੁਸ਼ੀ ਬਖਸ਼ੀ ਹੈ ਜੀ।
ਲਵਪ੍ਰੀਤ ਸਿੰਘ ਜੀ, ਪਹਿਲਾਂ ਕਿੱਥੇ ਜੋਬ ਕੀਤੀ ਤੁਸੀਂ?
ਮੈਂ ਸਰ ਪੰਜਾਬ ਪੁਲਿਸ ਦੇ ਵਿੱਚ ਤੇ SSF 'ਚ ਕੀਤੀ ਹੈ।
ਅੱਛਾ ਜੀ, ਤੇ ਹੁਣ ਕਿਹੜਾ ਟੈਸਟ ਦਿੱਤਾ ਤੁਸੀਂ?
ਮੈਂ sir Services Selection Board interview ਹੁੰਦੀ ਆ ਗ੍ਰੈਜੂਏਸ਼ਨ ਤੋਂ ਬਾਅਦ, ਉਹ ਦਿੱਤੀ।
ਤੇ ਅੱਜ ਕਿਹੜਾ ਅਫਸਰ ਬਣੇ ਜੀ ਤੁਸੀਂ?
ਮੈਂ ਸਰ ਲੈਫਟੀਨੈਂਟ ਦੀ ਟ੍ਰੇਨਿੰਗ ਤੇ ਜਾਊਂਗਾ।
ਤੇ ਇਹ ਪੰਜਾਬ ਵਿੱਚ ਦੋ ਲੜਕੇ ਆਏ ਜਿਸ ਤਰ੍ਹਾਂ ਪੰਜਾਬ ਪੁਲਿਸ ਵਿੱਚ ਸੇਵਾ ਨਿਭਾ ਰਹੇ ਸੀ, ਔਰ ਇਹ ਜਿਹੜਾ ਵਾ ਮੌਕਾ ਤਾਂ DGP ਵੱਲੋਂ ਵਧਾਈ ਦਿੱਤੀ ਗਈ ਇਹਦੇ ਵਿੱਚ?
ਹਾਂਜੀ ਸਰ, DGP ਸਾਹਿਬ ਨੇ ਸਾਨੂੰ ਟਵੀਟ ਕੀਤਾ ਤੇ ਅਸੀਂ ਬਹੁਤ ਖੁਸ਼ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ।
ਤੇ ਸਰ, ਇਹਦੇ ਵਿੱਚ ਮਿਹਨਤ ਕਿੰਨੀ ਕਰਨੀ ਪੈਂਦੀ ਹੈ?
ਮਿਹਨਤ ਸਰ ਦਿਨ ਰਾਤ ਹੀ ਕਰਨੀ ਪੈਂਦੀ ਆ, ਕੋਈ ਵੀ ਚਾਹੇ ਉਹ ਕਾਂਸਟੇਬਲ ਦਾ ਟੈਸਟ ਹੈ ਤੇ ਚਾਹੇ ਉਹ ਕਿਸੇ ਅਫਸਰ ਲੈਵਲ ਦਾ ਟੈਸਟ ਹੈ, ਮਿਹਨਤ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਹੈ। ਬਸ ਜਿਹੜੀ ਪਰਖਣਾ ਜਿਹੜਾ ਖੁਦ ਆ ਰੱਬ ਨੇ, ਉਹ ਵੱਖਰੇ ਲੈਵਲ ਦਾ ਹੋ ਸਕਦਾ ਹੈ। ਇਹਦੇ ਵਿੱਚ ਕਾਫੀ ਫੇਲੀਅਰਸ ਫੇਸ ਕੀਤੇ ਮੈਂ, ਅੱਠਵੇਂ ਅਟੈਂਪਟ ਦੇ ਵਿੱਚ ਹੀ ਮੈਂ ਇੰਟਰਵਿਊ ਪਾਸ ਕੀਤੀ ਹੈ।
ਤੇ ਕਿਸ ਤਰ੍ਹਾਂ ਦੀ ਕਠਿਨਾਈਆਂ ਕਿਸ ਤਰ੍ਹਾਂ ਦੀਆਂ ਹੈ?
ਕਠਿਨਾਈਆਂ ਸਰ, ਮੈਂ ਟ੍ਰੇਨਿੰਗ ਦੇ ਦੌਰਾਨ ਹੀ ਪੇਪਰ ਕਲੀਅਰ ਕੀਤਾ ਤੇ ਇੰਟਰਵਿਊ ਪਾਸ ਕੀਤੀ ਹੈ, ਤੇ ਕਠਿਨਾਈਆਂ ਮੈਨੂੰ ਬਹੁਤ ਆਈਆਂ। ਫਿਜ਼ੀਕਲ ਕਠਿਨਾਈਆਂ ਤਾਂ ਹੈਗੀਆਂ ਸੀ, ਨਾਲ ਦੀ ਨਾਲ ਮੈਂਟਲੀ ਵੀ ਬਹੁਤ ਪ੍ਰੈਸ਼ਰਾਈਜ਼ ਪਲੱਸ ਸਟ੍ਰੈਸ ਦੇ ਵਿੱਚ ਰਹਿੰਦਾ ਸੀਗਾ ਮੈਂ ਟ੍ਰੇਨਿੰਗ ਦੇ ਦੌਰਾਨ, ਕਿਉਂਕਿ ਇੱਕ ਫਿਜ਼ੀਕਲ ਟ੍ਰੇਨਿੰਗ ਨੂੰ ਮੈਨੇਜ ਕਰਨਾ, ਨਾਲ ਦੀ ਨਾਲ ਆਪਣੀ ਦੂਸਰੇ ਬੰਨੇ ਦਿਮਾਗ ਨੂੰ ਵੀ ਰੱਖਣਾ ਸੈਟਲ ਕਿ ਮੈਂ ਪੜ੍ਹਾਈ ਵੀ ਕਰਨੀ ਹੈ, ਵੱਖਰਾ ਟਾਈਮ ਡਿਵੋਟ ਕਰਨਾ ਉਹਦੇ ਵਾਸਤੇ ਬਹੁਤ ਟਫ ਸੀਗਾ ਮੇਰੇ ਵਾਸਤੇ।
ਅੱਜ ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਸਰ।